ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਗਰੂਪ ਸਿੰਘ, ਧਰਨਾ ਦਲ।
ਕੀ ਕਹਿਣਾ ਚਾਹੋਗੇ ਅੱਜ ਬਾਬਾ ਜੀ, ਕਿਵੇਂ ਇਕੱਠੇ ਹੋਏ?
ਅੱਜ ਅਸੀਂ ਡੀਸੀ ਸਾਹਿਬ ਕੋਲੇ ਆਏ ਸੀ ਮੰਗ ਪੱਤਰ ਦੇਣ ਬਠਿੰਡਾ ਦੇ ਵਿੱਚ, ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਜੋ ਕਿ ਲੱਚਰਤਾ ਮੁਕਤ ਪੰਜਾਬ ਬਣਾਓ ਦੇ ਹੱਕ ਦੇ ਵਿੱਚ ਖੜੇ ਆ ਤੇ ਖੜੇ ਰਵਾਂਗੇ। ਅਸੀਂ ਸਿਰਫ, ਸਾਡਾ ਕਿਸੇ ਵੀ ਕੋਈ ਪਾਰਟੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਠੀਕ ਹੈ ਜੀ? ਨਾ ਅਸੀਂ ਕਿਸੇ ਧਰਮ ਦੇ ਖਿਲਾਫ ਆ, ਅਸੀਂ ਸਿਰਫ ਲੱਚਰਤਾ ਦੇ ਖਿਲਾਫ ਆ। ਜਿਹੜੇ ਮੁੰਡੇ ਜਾਂ ਕੁੜੀਆਂ ਲੱਚਰਤਾ ਫੈਲਾਉਂਦੇ ਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਆ। ਮਹਿਰੋਂ ਸਾਹਿਬ ਵੀ ਅਪੀਲ ਕਰਦੇ ਹੁੰਦੇ ਸੀਗੇ, ਹਨਾ? ਤੁਸੀਂ ਸਭ ਨੇ ਸੁਣੀ ਆ ਤੇ ਦੇਖਿਆ ਵੀ ਆ। ਤੇ ਅਸੀਂ ਇੱਥੇ ਕੱਲ ਨੂੰ ਇਕੱਠ ਕਰਨਾ ਹੈ ਬਹੁਤ ਉੱਚੇ ਪੱਧਰ ਦੇ ਵਿੱਚ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਮਿਲੇ ਨਹੀਂ, ਅਸੀਂ ਏਡੀਸੀ ਮੈਡਮ ਕੋਲੇ ਮਿਲੇ, ਪੂਨਮ ਸਿੰਘ। ਪਹਿਲਾਂ ਤਾਂ ਉਹਨਾਂ ਨੇ ਸਾਥੋਂ ਮੰਗ ਪੱਤਰ ਫੜ ਲਿਆ, ਫਿਰ ਸਾਨੂੰ ਦੁਬਾਰਾ ਬੁਲਾਇਆ ਅੰਦਰ, ਤਿੰਨ ਵਾਰੀ ਜਾ ਚੁੱਕੇ ਸੀ ਅਸੀਂ ਉਹਦੇ ਕੋਲੇ। ਮੈਡਮ ਕਹਿੰਦੇ ਤੁਹਾਨੂੰ ਇਸ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ। ਅਸੀਂ ਕਿਹਾ ਮੈਡਮ ਕੋਈ ਕਾਰਨ? ਅਸੀਂ ਕਿਹੜਾ ਕਿਸੇ ਦੇ ਵਿਰੁੱਧ ਦੇ ਵਿੱਚ ਬੋਲਣਾ ਹੈ? ਅਸੀਂ ਤਾਂ ਸਿਰਫ ਜਿਹੜੇ ਲੱਚਰਤਾ ਫੈਲਾਉਂਦੇ ਆ ਪੰਜਾਬ ਦੇ ਵਿੱਚ, ਉਹਨਾਂ ਦੇ ਵਿਰੁੱਧ ਬੋਲਣਾ ਹੈ ਤੇ ਅਸੀਂ ਬੋਲਾਂਗੇ। ਜਿੰਨਾ ਚਿਰ ਸਾਡੇ ਦੇ ਵਿੱਚ ਸਾਹ ਚੱਲਦੇ ਆ, ਓਨਾ ਚਿਰ ਅਸੀਂ ਲੜਦੇ ਰਵਾਂਗੇ। ਸਾਰੇ ਪੰਜਾਬ ਦੇ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਸਿੱਖ ਜਥੇਬੰਦੀਆਂ ਨੂੰ, ਸਮਾਜਿਕ ਸੰਸਥਾਵਾਂ ਨੂੰ, ਨਗਰ ਪੰਚਾਇਤਾਂ ਨੂੰ ਖਾਸ ਕਰਕੇ ਅਪੀਲ ਹੈ ਆਪਣੇ ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਵੀ ਸਾਡਾ ਸਾਥ ਦਿਓ। ਅਸੀਂ ਕੱਲ ਨੂੰ ਬਹੁਤ ਵੱਡਾ ਇਕੱਠ ਕਰ ਰਹੇ ਹਾਂ ਤੇ ਅਸੀਂ ਇਹ ਕਰਕੇ ਛੱਡਣਾ ਹੈ। ਖਾਲਸਾ ਫਿਰ ਕਿਸੇ ਦਾ ਗੁਲਾਮ ਵੀ ਨਹੀਂ ਹੈ। ਜੇ ਅਸੀਂ ਮੰਗ ਪੱਤਰ ਦਿੱਤਾ ਹੈ, ਸਾਡਾ ਨਹੀਂ ਕਬੂਲਿਆ, ਫਿਰ ਖਾਲਸਾ ਕਿਸੇ ਦਾ ਗੁਲਾਮ ਵੀ ਨਹੀਂ ਹੈ ਤੇ ਅਸੀਂ ਕਰਕੇ ਹੀ ਛੱਡਾਂਗੇ।
ਕਿੱਥੇ ਇਕੱਠ ਕਰਨਾ?
ਇਹ ਡਾਕਟਰ ਅੰਬੇਦਕਰ ਦੇ ਬੁੱਤ ਕੋਲੇ ਉੱਥੇ ਕਰਨਾ ਜੀ।
ਇੱਕ ਤਾਂ ਹੁੰਦਾ ਪਿਆਰ ਨਾਲ, ਇੱਕ ਕੋਈ ਹੁੰਦਾ ਵੀ ਚੇਤਾਵਨੀ ਹੈ ਜਾਂ ਕੋਈ ਧਮਕੀ ਹੈ।
ਨਹੀਂ ਨਹੀਂ, ਪਹਿਲਾਂ ਨਹੀਂ ਨਹੀਂ ਜੀ, ਦੇਖੋ ਜੇ ਅਸੀਂ ਪਹਿਲਾਂ ਧਮਕੀ ਦੇਣੀ ਹੁੰਦੀ, ਫਿਰ ਅਸੀਂ ਮੈਡਮ ਨੂੰ ਮੰਗ ਪੱਤਰ ਹੀ ਨਾ ਦੇਣ ਜਾਂਦੇ, ਹਨਾ ਜੀ? ਜੇ ਅਸੀਂ ਇਹਨਾਂ ਦੇ ਵਿਰੁੱਧ ਕਿ ਪ੍ਰਸ਼ਾਸਨ ਨਾਲ ਅਸੀਂ ਮਿਲ ਕੇ ਚੱਲਦੇ ਹਾਂ, ਪ੍ਰਸ਼ਾਸਨ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਜਦੋਂ ਪ੍ਰਸ਼ਾਸਨ ਹੀ ਨਹੀਂ ਬਈ ਸਾਡਾ ਸਾਥ ਦਿੰਦਾ, ਫਿਰ ਅਸੀਂ ਦੱਸੋ ਕਿੱਥੇ ਕੀ ਕਰੀਏ? ਅੱਛਾ, ਲੱਚਰਤਾ ਫੈਲਾਉਣ ਵਾਲਾ ਤਾਂ ਸਿਕਿਉਰਿਟੀ ਆ ਤੇ ਸਾਡੇ ਤੇ ਇਹ ਰੋਕਾਂ ਲਾਉਂਦੇ ਆ, ਭਾਈ ਕੀ ਗੱਲ ਦੱਸੋ?
ਉਹ ਸਰਕਾਰ ਨੇ ਕੀਤਾ ਹੋਇਆ ਲਾਗੂ, ਨਿਯਮ ਲਾਗੂ ਕੀਤੇ ਆ ਜਿਹੜੇ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਉਣਗੇ ਉਹਨਾਂ ਦੇ ਡਿਲੀਟ ਕੀਤੇ ਜਾਣਗੇ ਅਕਾਊਂਟ, ਕਾਰਵਾਈ।
ਕਾਹਨੂੰ ਕਰਦੇ ਆ ਜੀ? ਆ ਦੇਖੋ, ਤੁਸੀਂ ਦੇਖੋ, ਮੋਬਾਈਲ ਕੱਢ ਕੇ ਹੁਣੇ ਲਾ ਲਓ, ਹੁਣ ਆ ਜਾਣੀ ਹੈ ਕੋਈ ਅੱਛੀ ਜਿਹੀ ਵੀਡੀਓ ਆਪਣੀ।
ਹਜੇ ਤੱਕ ਤਾਂ
ਹਜੇ ਤੱਕ ਤਾਂ ਕੁਝ ਵੀ ਨਹੀਂ ਹੋਇਆ ਬਾਈ ਜੀ, ਇਹ ਤਾਂ ਸਾਰਾ ਕੁਝ ਆਪਾਂ ਨੂੰ ਕਰਨਾ ਪੈਣਾ।
ਬਾਬਾ ਜੀ, ਆਪਾਂ ਚਲੋ ਪੰਜਾਬ 'ਚ ਖਤਮ ਕਰ ਦਾਂਗੇ, ਜਿਹੜੀ ਬਾਹਰਲੀ ਸਾਈਟਾਂ ਚੱਲਦੀਆਂ ਇੱਥੇ, ਉਹਨਾਂ ਦਾ ਆਪਾਂ ਕਿਸ ਤਰ੍ਹਾਂ ਹੱਲ ਸੋਚਾਂਗੇ?
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਸਾਥ ਦੇਵੇ, ਠੀਕ ਹੈ ਜੀ? ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ।
ਕਿੱਥੋਂ ਕਿੱਥੋਂ ਆਣਗੇ ਤੁਹਾਡੇ ਜੀ ਜਥੇਬੰਦੀਆਂ ਜਿਹੜੀਆਂ ਹੋਰ ਬਾਹਰੋਂ ਵੀ ਆ ਰਹੀਆਂ ਇੱਥੇ?
ਨਹੀਂ, ਜਥੇਬੰਦੀ ਇਹ ਸਾਡੀ ਜਥੇਬੰਦੀ ਹੈ ਜੀ।
ਬਠਿੰਡੇ?
ਧਰਨਾ ਦਲ, ਹਾਂ। ਹਾਂਜੀ, ਅਸੀਂ ਸੰਗਤ ਹਲਕੇ ਦੇ ਜਥੇਦਾਰ ਹਾਂ ਤੇ ਅਸੀਂ ਆਪਦੇ ਵੱਲੋਂ ਇਹ ਉਪਰਾਲਾ ਕਰ ਰਹੇ ਹਾਂ। ਆ ਜਥੇਬੰਦੀਆਂ ਤਾਂ ਹੋਰ ਵੀ ਕਾਫੀ ਨੇ ਸਾਡਾ ਸਾਥ ਦੇ ਰਹੇ ਆ। ਤੁਹਾਡੇ ਵਰਗੇ ਪੱਤਰਕਾਰ ਵੀਰ ਭਰਾ ਜਿਹੜੇ ਸਾਡਾ ਸਾਥ ਦਿੰਦੇ ਆ, ਚੜ੍ਹਦੀ ਕਲਾ ਵਾਲੇ ਯੋਧੇ ਵੀ ਹੈਗੇ ਆ ਜੋ ਅੱਜ ਦੇ ਟਾਈਮ ਦੇ ਵਿੱਚ, ਹਨਾ ਜੀ? ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹ ਕਰਨ ਦਿੱਤਾ ਜਾਵੇ।
ਬਹੁਤ ਵਾਰ ਇਹ ਹੁੰਦਾ, ਮੋਬਾਈਲ ਕੇ ਪਰਿਵਾਰ 'ਚ ਬੈਠਾ ਹੁੰਦਾ, ਖੁੱਲ੍ਹ ਜਾਂਦਾ ਹੈ, ਤੇ ਉਸ ਤੋਂ ਬਾਅਦ ਇਹ ਜਿਹਾ ਕੰਟੈਂਟ ਸਾਹਮਣੇ ਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਸ਼ਰਮਸਾਰ ਹੋਣਾ ਪੈਂਦਾ।
ਬਿਲਕੁਲ ਜੀ, ਬਿਲਕੁਲ। ਆਪ ਦੇਖੀਦਾ ਕਈ ਵਾਰੀ, ਲੈ ਗੁਰਬਾਣੀ ਪੜ੍ਹਨ ਲੱਗ ਜਾਓ ਤੁਸੀਂ, ਆ YouTube ਖੋਲ੍ਹ ਲਓ, ਮੂਹਰੇ ਵੀਡੀਓ, ਕੀ ਕਰਾਂਗੇ ਦੱਸੋ? ਬਹੁਤ ਗੰਦ ਪਾ ਰੱਖਿਆ ਜੀ ਇਹਨਾਂ ਨੇ ਪੰਜਾਬ ਦੇ ਵਿੱਚ। ਇਹ ਤੁਸੀਂ ਇਹ ਦੇਖੋ ਵੀਰ ਜੀ ਵੀ ਪੰਜਾਬ ਪੁਲਿਸ ਦੀ ਸ਼ਹਿ ਦੇ ਉੱਤੇ ਇਹ ਕੰਮ ਹੋ ਰਿਹਾ। ਪੁਲਿਸ ਨੂੰ ਇਹ ਸ਼ਹਿ ਦੇ ਰਹੀ ਹੈ, ਜਿਹੜੇ ਫਿਰ ਸਿਕਿਉਰਟੀਆਂ ਦੇ ਰੱਖੀ ਇਹਨਾਂ ਨੂੰ, ਫਿਰ ਤਾਂ ਇਹ ਹੋਇਆ ਨਾ।
ਬਾਬਾ ਜੀ, ਜੇ ਸਰਕਾਰ ਇਹ ਪਹਿਲੇ ਅਕਾਊਂਟ ਬੰਦ ਕਰਦੇ, ਕਾਹਨੂੰ ਐਸਾ ਕੁਝ ਹੋਵੇ ਨਾ ਜੀ?
ਬਿਲਕੁਲ ਜੀ, ਬਿਲਕੁਲ।
ਪਹਿਲਾਂ ਗੱਲਾਂ ਮੰਨੀਆਂ ਹੁੰਦੀਆਂ ਜਿਹੜੀਆਂ ਪਾਉਂਦੇ ਆ, ਜੀਆਂ ਵੀਡੀਓ ਪਾਉਂਦੇ ਆ, ਹਨਾ?
ਦੇਖੋ ਜੀ, ਅਸੀਂ ਇੱਕ ਦੋ ਨੂੰ ਕਿਹਾ ਵੀ ਆ, ਬੇਨਤੀਆਂ ਵੀ ਕੀਤੀਆਂ ਵੀ ਭਾਈ ਹਟੋ। ਖਾਸ ਕਰਕੇ ਬਠਿੰਡੇ ਦੇ ਵਿੱਚ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਭਾਈ ਸੁਧਰ ਜਾਓ, ਠੀਕ ਹੈ ਜੀ, ਵੀ ਸੁਧਰੋ। ਫਿਰ ਅਸੀਂ ਜਾਵਾਂਗੇ ਉਹਨਾਂ ਕੋਲੇ, ਇੱਕ ਵਾਰੀ ਜਾ ਕੇ ਵੀ ਆਵਾਂਗੇ ਵੀ ਭਾਈ ਸੁਧਰੋ, ਬੇਨਤੀ ਕਰਕੇ ਆਵਾਂਗੇ।
ਬਠਿੰਡਾ 'ਚ ਵੀ ਹੈਗੇ?
ਹੈਗੇ ਨੇ ਜੀ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਬਠਿੰਡਾ ਦੇ ਵਿੱਚ ਵੀ ਹੈਗੇ ਨੇ।
ਕੋਈ ਵੀ
ਕਿੰਨੇ ਕੁ ਅਕਾਊਂਟ ਹੈਗੇ ਵੈਸੇ?
ਹੈਗੇ ਜੀ ਚਾਰ ਪੰਜ ਅਕਾਊਂਟ ਹੈਗੇ।
ਤੁਹਾਡਾ ਮੈਸੇਜ ਗਿਆ ਉਹਨਾਂ ਕੋਲੇ?
ਨਹੀਂ, ਮੈਸੇਜ ਹਜੇ ਕੋਈ ਨਹੀਂ ਹੈ, ਪਰ ਅੱਜ ਪਹੁੰਚ ਜਾਣਾ।
ਔਰਤਾਂ ਵੀ ਹੈ, ਕੁਝ ਮਰਦ ਵੀ ਮੁੰਡੇ ਵੀ
ਹੈਗੇ ਨੇ ਜੀ, ਹੈਗੇ ਨੇ, ਕੁੜੀਆਂ, ਜ਼ਿਆਦਾਤਰ ਕੁੜੀਆਂ।
ਤੁਸੀਂ ਇਹ ਗੱਲ ਦੱਸੀ ਹੈ ਕਿ ਮਿਲੇ ਹੋ ਤੁਸੀਂ ਅਧਿਕਾਰੀ ਨੂੰ ਕਿਸੇ ਨੂੰ?
ਨਹੀਂ ਨਹੀਂ, ਬਿਲਕੁਲ ਨਹੀਂ ਮਿਲੇ, ਪਰ ਅਸੀਂ ਹੁਣ ਮਿਲਣਾ ਜ਼ਰੂਰ ਹੈ। ਅਸੀਂ ਬੇਨਤੀ ਰੱਖਾਂਗੇ ਜੀ, ਅਸੀਂ ਕੱਲ੍ਹ ਨੂੰ ਰੱਖਾਂਗੇ ਗੱਲ।
ਇਹ ਗੱਲ ਰੱਖੋਗੇ ਤੁਸੀਂ?
ਤੁਸੀਂ ਇਕੱਠ ਕਰਨਾ ਸੀ, ਮਤਲਬ ਇਹੀ ਮੈਸੇਜ ਦੇਣਾ ਸੀ ਸਾਰਿਆਂ ਨੂੰ।
ਜੀ ਜੀ, ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਜੀ। ਅਸੀਂ ਤਾਂ ਸਿਰਫ ਲੱਚਰਤਾ ਮੁਕਤ ਪੰਜਾਬ ਬਣਾਉਣਾ ਹੈ ਤੇ ਬਣਾ ਕੇ ਹੀ ਛੱਡਾਂਗੇ। ਗੰਦ ਅਸੀਂ ਸਾਫ਼ ਕਰਨਾ ਤੇ ਕਰਕੇ ਛੱਡਾਂਗੇ। ਹਾਂਜੀ।